बड़ी बात
ਤੇ ਮੂੰਗਫਲੀ ਵਾਸਤੇ ਆ ਜਿਹੜੀ ਤੂੰ ਕੰਧ ਕੀਤੀ ਆ ਇਹ ਮਤਲਬ ਜਿਹਨੇ ਹੁਣ ਸ਼ੈ ਲੈਣੀ ਉਹ ਸੜਕ ਤੇ ਖਲੋ ਕੇ ਲਊ ਤੇ ਜੇ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਬਣੂ?
हाँ जी हाँ जी। नहीं हर साल ही लगाते हैं।
ਨਹੀਂ ਭਾਵੇਂ ਹਰ ਸਾਲ ਲਗਾਉਂਦਾ
ਨਹੀਂ ਆਧਾਰ ਕਾਰਡ ਹੈਗਾ ਕਿੱਥੋਂ ਦਾ
क्या करें हाँ जी।
ਇੱਥੋਂ ਦਾ ਲੋਕਲ ਤੁਸੀਂ ਕਿੱਥੋਂ ਦਾ ਆਧਾਰ ਕਾਰਡ ਤੁਹਾਡਾ?
बिहार का है।
ਇੱਥੋਂ ਤਾਂ ਨਹੀਂ ਹੈਗਾ?
ਬਿਹਾਰ ਦਾ
नहीं नहीं।
ਨਹੀਂ ਹੈਗਾ।
इधर का
ਤੇ ਇੱਥੇ
ਆ ਆ
ना बस
ਵੈਰੀਫਿਕੇ ਵੈਰੀਫਿਕੇਸ਼ਨ ਹੈਗੀ ਆ ਜੀ ਸਰਪੰਚ ਨੂੰ
ਨਹੀਂ ਇੱਥੇ ਪੁੱਛਿਆ ਕਿਸੇ ਨੂੰ ਕਿਸੇ ਮੈਂਬਰ ਪੰਚਾਇਤ ਨੂੰ ਜਾਂ ਸਰਪੰਚ ਨੂੰ
नहीं जानते हैं हर किसी को हर साल ही लगाते हैं।
ਉਹ ਭਾਵੇਂ ਲਗਾਉਂਦਾ
ਉਹ,
हाँ जी हाँ जी।
ਮਤਲਬ ਗੱਲ ਤੇ ਹੁਣ ਦੀ ਕਰ
हम्म।
ਭਰਾਵਾ ਉਹ ਤੈਨੂੰ ਪਤਾ ਨਾ ਕੀ ਖਬਰ ਪੈ ਲੈਂਦੀ ਆ
हाँ
ਨਹੀਂ ਵੇਖੋ
ਮੁੰਡਾ ਮਾਰਤਾ
हाँ जी हाँ जी।
ਪਤਾ ਕੀ ਆ?
ਮਤਲਬ ਹੁਣ ਕਿਸੇ ਸਰਪੰਚ ਨੇ ਜਾਂ ਮੈਂ ਆਪਣੇ ਉਹਨੇ ਦੱਸਿਆ ਵਾ ਮੈਂਬਰ ਤੋਂ ਲਿਆ ਕਿਸੇ ਤੋਂ ਪੁੱਛਿਆ ਵਾ
कोई पूछते नहीं।
ਪੁੱਛਿਆ ਨਹੀਂਗਾ ਤੇ ਫਿਰ ਤੁਸੀਂ ਪੁੱਛ ਕੇ ਲਾਓ
नहीं नहीं देखा था तो
ਸਰਪੰਚ ਜਿਹੜਾ ਥਾਣੇ
ਕਿਰਾਇਆ ਦਿੰਦੇ ਕਿਰਾਇਆ ਦਿੰਦੇ ਦੁਕਾਨ ਇਸ ਜਗ੍ਹਾ ਦਾ ਆ ਮਿੱਟੀ ਕਿਹਨੇ ਸਟਾਈ ਆ ਕਿੱਥੋਂ ਪੁੱਛ ਕੇ ਐ
नहीं किराया नहीं देना। मैं
ਤੈਨੂੰ ਪਤਾ ਅੱਗੇ ਹਾਲ ਕੀ ਆ?
ਪੰਚਾਇਤ ਆ
ਆਹ ਅੱਗੇ ਕੀ ਹਾਲ ਆ?
ਆਹੋ।
ਪਾਣੀ ਤੇ ਅੱਗੇ ਨਹੀਂ ਕਿਵੇਂ ਸੈੱਟ ਆਉਣ ਡਿਆ ਸਾਡਾ। ਤੁਸੀਂ ਹੋਰ ਪੂਰੀ ਜਾਂਦੇ ਜਿਹਨੂੰ।
ये मैं ये मिट्टी मेरा पिछले साल का है मैं भी हर साल ही
ਉਹ
ਨਹੀਂ ਨਹੀਂ ਮੇਰੇ
दूँगा।
ਯਾਰ ਅਸੀਂ ਪੰਚਾਇਤ ਆ ਪਿੰਡ ਦੇ ਮਾਲਕ ਆ ਜਿਹੜੀ ਆ ਆਪਾਂ ਜਗ੍ਹਾ ਵਰਤਣ ਤੇ ਕਿਰਾਇਆ ਦਿੰਦੇ ਤੁਸੀਂ
ਭਾਈ ਸਾਹਿਬ ਪਤਾ ਕੀ ਆ? ਪਤਾ ਕੀ ਆ? ਆਹ ਨਾ ਕੀ ਆ?
नहीं नहीं।
ਤੇ ਫਿਰ ਮਿੱਟੀ ਪੁੱਛ ਕੇ ਤੇ ਸਟਾਉਣੀ ਸੀ ਨਾ ਕਿਸੇ ਨੂੰ ਛੱਪੜ
ਨਹੀਂ ਹੁਣ ਤੁਸੀਂ ਆ ਤੁਸੀਂ ਆਹ ਛੱਪੜ 'ਚ ਮਿੱਟੀ ਪਾ ਦੀ ਛੱਪੜ ਦਾ ਪਾਣੀ ਅੱਗੇ ਨਹੀਂ ਆਪਣੇ ਸਾਡਾ।
नहीं नहीं निम्मर पिछले साल भी बताया था ना निम्मर में या शरबत भी है तो कोई
ਕੋ ਕਿਹੜਾ
ਨਹੀਂ ਨਹੀਂ ਚਲੋ।
वाले मिट्टी डाल दो तो सही कर दो।
ਸਰਪੰਚ ਸੀ? ਇਧਰ ਬਣਾ ਕੀ ਉਹਦਾ ਸਰਪੰਚ ਦਾ ਜਿਹਨੂੰ ਪੁੱਛਿਆ ਵਾ ਨਾ ਕੀ ਨਾਂ ਸਰਪੰਚ ਆ?
ਕਿਹੜਾ ਸਰਪੰਚ ਪਹਿਲੇ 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 ਸਾਲ ਵੀ ਪੰਚਾਇਤ ਆਪਣੀ ਸੀ
ਨਾ ਤੇ ਦੱਸੇ ਦਾ ਨਾ ਪਿਛਲੇ ਵੀ ਆਪਣੀ
ਨਹੀਂ ਨਹੀਂ
ਆਹੋ
ਅੱਗੇ ਕੀ ਹੁਆ ਨਹੀਂ।
ਤੂੰ ਇੰਜ ਕਰ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਥਾਣੇ ਜਾ ਕੇ ਨਾ ਥਾਣੇ ਜਾ ਕੇ ਆਪਣਾ ਆਧਾਰ ਕਾਰਡ ਦੇ ਕੇ
हम्म हम्म। नहीं हर साल देते इस बार भी देंगे ना हर साल देते हैं।
ਵੈਰੀਫਿਕੇ ਵੈਰੀਫਿਕੇਸ਼ਨ ਕਰਾ ਕੇ ਤੈਨੂੰ ਅਸੀਂ ਫੇਰ ਆਉਣਾ ਪੁੱਛਣਾ ਬਸ ਤੁਹਾਨੂੰ ਵਿਖਾ ਦੀ ਵੀ ਆਹ ਲੈ ਮੈਂ ਵੈਰੀਫਿਕੇਸ਼ਨ ਕਰਾਤੀ ਆ ਠੀਕ ਹੈ ਭਾਜੀ ਮੈਂਬਰ ਸਾਹਿਬ ਵੀ ਥਾਣੇ ਜਾ ਕੇ ਆਪਣੀ ਹੈਂ
हाँ, दे देंगे। हाँ हाँ। मैं आ गया मैं हर साल ही मैं हर साल देता हूँ। मैं थाने में हर साल देता हूँ।
ਹਾਂ ਹਾਂ ਅਸੀਂ ਉਸਤਾਦ ਜੀ ਮਹਾਰਾਜ ਜੀ
ਠੀਕ ਆ ਤੇ ਉਹ ਚ ਫਿਰ ਸਾਨੂੰ ਕੋਈ ਨਾ ਕਿਉਂਕਿ ਮੁੜ ਕੇ ਕੋਈ ਵਾਰਦਾਤ ਕਰਕੇ ਚੱਲ ਜਿੱਦਾਂ ਅਸੀਂ ਕਿਹਨੂੰ ਲੱਭੀਏ ਉਹ ਹੀ ਲੜਕਾ ਪੁੱਤ ਮਾਰ ਕੇ ਰਾਤਾ ਯਾਰ ਉਹ ਵੀ ਉਹ ਵੀ ਕਹਿੰਦੇ ਬਿਹਾਰ ਦਾ
हाँ जी हाँ जी हाँ जी। ये गल सही कोई नहीं कोई नहीं कोई हाँ जी हाँ जी। हाँ।
ਨਹੀਂ ਨਹੀਂ ਜਾਂ ਤਾਂ ਉੱਥੇ ਠ-
ਸੀਗਾ ਉਹ ਉਹ ਬਿਹਾਰ
पता नहीं अब कहाँ का है तो
ਨਾ ਨਾ
ਦਾ ਸੀਗਾ
मालूम ही नहीं पड़ता है तो कहाँ का है।
ਉੱਥੇ ਲਿਖਾਓ ਭਾਊ ਤੇ ਜਾਂ ਕਿਸੇ ਦੀ ਜ਼ਿੰਮੇਵਾਰੀ ਅਹ ਜ਼ਿੰਮੇਵਾਰੀ ਤੇ ਉਹ ਗੱਲ
ਜਾਂ ਕੋਈ ਜ਼ਿੰਮੇਵਾਰੀ ਥਾਣੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਤੇ ਉਹ- ਉਹਨਾਂ ਕੋਲ ਕੋਈ ਹੁਣ ਲਿਖ ਦੋ ਉਹ ਜਦੋਂ ਅਸੀਂ ਤੇ ਤੋਂ ਸ਼ਾਮਾਂ ਨੂੰ ਜਾਂ ਕੱਲ ਨੂੰ ਆਈਏ ਉਹ ਤੇਰੇ ਕੋਲ ਆਉਣਾ ਚਾਹੀਦਾ ਬਸ ਹਨਾ ਸਾਨੂੰ ਘ- ਘੱਟੋ ਘੱਟ ਇਹ ਤਾਂ ਪਤਾ ਵੀ ਸਾਡੇ ਪ੍ਰਸ਼ਾਸਨ ਨੂੰ ਪਤਾ ਵਾ
कोई बात नहीं आधार उधार का पूरा थाने में आप जमा कर देंगे कर देंगे। कोई नहीं। हाँ जी हाँ जी। ठीक है ठीक। हाँ जी हाँ जी हाँ ठीक है।
ਚਲੋ ਠੀਕ ਹੈ
ਤੇ ਬਾਕੀ ਇਹਨਾਂ ਵਾ ਥੋੜੀ ਜਿਹੀ ਕੰਧ ਨਾ ਪਛਾਂ ਕਰ ਆ ਜਿਹਨੇ ਸ਼ੈ ਖਰੀਦੀ ਹੈ ਸੜਕ ਤੇ ਖਲੋ ਕੇ ਖਰੀਦੂ ਤੇ।
ਕਹੋ ਪਤਾ ਗੱਲ ਆ ਉਹ ਤੁਹਾਨੂੰ ਪਤਾ ਵਾ ਉਹ ਉੱਥੇ ਕੇਲਿਆਂ ਦੇ ਲੱਗਦੀ ਦੁਕਾਨ ਜੀ ਲੱਗਦੀ ਆ ਉੱਥੇ ਇੱਕ ਮੁੰਡਾ ਲੈਣ ਦਿਆ ਸੀਗਾ ਕੇਲੇ ਤੇ ਮੋਟਰਸਾਈਕਲ ਮਾਰਤਾ ਉਹ ਕੇਲੇ ਖਰੀਦਾ ਕੋਈ ਰੋਡ ਦੇ ਉੱਤੇ ਜੂਆ ਉਹਦੀ ਲੱਤ ਟੁੱਟ ਗਈ ਮੁੰਡੇ ਦੀ ਕਿੰਨਾ ਚਿਰ ਮੰਜੇ ਤੇ ਰਿਹਾ ਵਾ ਜੇ ਮੰਨ ਲਾ ਇੱਥੇ ਹੁਣ ਤੁਸੀਂ ਦੇਣ ਦਾ ਜੇ ਇੱਥੇ ਕੋਈ ਗਾਹ ਖਲੋਤਾ ਵਾ ਕੋਈ ਗੱਡੀ ਆ ਗਈ ਕੋਈ ਮੋਟਰਸਾਈਕਲ ਵੱਜ ਗਿਆ ਉਹ ਕੁੜੀ ਤੁਹਾਨੂੰ ਪੰਗਾ ਪਊ ਫਿਰ।
हाँ जी हाँ अच्छा। ਆਊਗਾ।